ਦੇਖੋ, ਮੈਂ ਸਮਝਦਾ ਕਿ ਜੋ ਪਹਿਲਾਂ ਗੁੱਜਰਾਂ ਦੇ ਵਿੱਚ ਔਰ ਫਿਰ ਕੱਲ੍ਹ ਤੋਂ ਟਿੱਬੀ ਰਵਿਦਾਸਪੁਰਾ ਦੇ ਵਿੱਚ ਹੋਇਆ ਹੈ, ਜਿਸ ਦੇ ਨਾਲ ਇੱਕ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜੋ ਮੌਤਾਂ ਹੋ ਰਹੀਆਂ ਨੇ, ਬਹੁਤ ਮੰਦਭਾਗਾ ਹੈ, ਬਹੁਤ ਅਨਫੋਰਚੂਨੇਟ ਹੈ। ਇਹਦੇ ਵਾਸਤੇ ਜਦੋਂ ਹੀ ਸਰਕਾਰ ਦੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਇਆ, ਨਾਲ ਦੀ ਨਾਲ ਹੈਲਥ ਡਿਪਾਰਟਮੈਂਟ ਦੀਆਂ, ਸਿਵਲ ਐਡਮਿਨਿਸਟ੍ਰੇਸ਼ਨ ਦੀਆਂ, ਪੁਲਿਸ ਦੀਆਂ ਟੀਮਾਂ ਨੇ ਜਿਹੜੀਆਂ ਉਹ ਬਣ ਚੁੱਕੀਆਂ। ਟਿੱਬੀ ਦੇ ਵਿੱਚ ਔਰ ਇਸ ਤੋਂ ਪਹਿਲਾਂ ਗੁੱਜਰਾਂ ਦੇ ਵਿੱਚ ਘਰ ਘਰ ਸਰਵੇ ਹੈ ਜਿਹੜਾ ਉਹ ਹੋ ਰਿਹਾ ਹੈ, ਤਾਂ ਕਿ ਜੇ ਹੋਰ ਵੀ ਕਿਸੇ ਨੇ ਇਹ ਜ਼ਹਿਰੀਲੀ ਚੀਜ਼ ਪੀਤੀ ਹੈ ਤੇ ਉਹਦਾ ਨਾਲ ਦੀ ਨਾਲ ਇਲਾਜ ਹੈ ਜਿਹੜਾ ਉਹ ਕਰਾਇਆ ਜਾ ਸਕੇ। ਔਰ ਇਸ ਤੋਂ ਇਲਾਵਾ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ, ਅੱਠ ਨੂੰ, ਜਿਹੜੇ ਕਿ ਮਾਸਟਰਮਾਈਂਡ ਨੇ ਤੇ ਜਿਨ੍ਹਾਂ ਨੇ ਵੇਚੀ ਹੈ, ਅੱਠ ਨੂੰ ਫੜ ਲਿਆ ਗਿਆ ਹੈ। ਉਹਨਾਂ ਦੇ ਉੱਪਰ 302 ਦਾ, ਯਾਨੀ ਕਿ ਕਤਲ ਦਾ ਪਰਚਾ ਜਿਹੜਾ ਉਹ FIR register ਹੋ ਚੁੱਕੀ ਹੈ ਔਰ ਜੇਲ੍ਹ ਉਹਨਾਂ ਨੂੰ ਭੇਜਿਆ ਜਾ ਚੁੱਕਿਆ ਹੈ। ਹੈਲਥ, ਸਿਵਲ ਤੇ ਪੁਲਿਸ ਦੀਆਂ ਟੀਮਾਂ ਘਰ ਘਰ ਸਰਵੇ ਕਰ ਰਹੀਆਂ ਨੇ। ADGP Dhillon ਦੀ ਰਹਿਨੁਮਾਈ ਦੇ ਹੇਠ ਚਾਰ ਮੈਂਬਰੀ SIT ਹੈ ਜਿਹੜੀ ਉਹ ਬਣ ਚੁੱਕੀ ਹੈ। ਉਹ ਵੀ ਹੁਣੇ 15 ਮਿੰਟ ਦੇ ਵਿੱਚ ਵਿੱਚ ਟਿੱਬੀ ਦੇ ਵਿੱਚ ਪਹੁੰਚ ਜਾਏਗੀ ਤਾਂ ਕਿ ਇਹਦੀ ਗਹਿਰਾਈ ਤੱਕ ਜਾਇਆ ਜਾ ਸਕੇ। ਮੇਰੀ ਹੁਣ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਪਿੰਡ ਵਾਲਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ ਕਿ ਸਰਕਾਰ ਵੱਲੋਂ ਨਾ ਕੋਈ ਕਮੀ ਸੀ, ਨਾ ਹੈ ਤੇ ਨਾ ਹੋਊਗੀ। ਪਰ ਨਾਲ ਹੀ ਇਸ ਚੀਜ਼ ਦਾ ਵੀ ਧਿਆਨ ਦੇਣ ਦੀ ਲੋੜ ਹੈ, ਧਿਆਨ ਰੱਖਣ ਦੀ ਲੋੜ ਹੈ ਸਾਰਿਆਂ ਨੂੰ ਹੀ ਕਿ ਜੇ ਕਿਸੇ ਨੇ ਚਲੋ ਸ਼ਰਾਬ ਪੀਣੀ ਵੀ ਹੈ ਤਾਂ ਪੰਜਾਬ ਸਰਕਾਰ ਦੇ ਅਧਿਕਾਰਿਤ ਦਿੱਤੇ ਹੋਏ ਠੇਕੇ ਤੋਂ ਲੈ ਕੇ ਪੀਵੇ। ਜੇ ਇਸ ਤਰੀਕੇ ਦੇ ਨਾਲ ਉਹ ਕਿਤੋਂ ਵੀ ਕਿਤੇ ਕਿਸੇ ਨੇ ਸਪਲਾਈ ਕਰਤੀ ਜਿਹੜੇ ਕਿ ਆਥੋਰਾਈਜ਼ਡ ਨਹੀਂ ਹੈਗੇ, ਜਾਂ ਕੋਈ ਕਿਤੋਂ ਜਾ ਕੇ ਬੋਤਲ ਜਾਂ ਅਧੀਆ ਪਊਆ ਚੱਕ ਲਿਆਇਆ, ਉਹਨਾਂ ਕੰਮਾਂ ਤੋਂ ਗੁਰੇਜ਼ ਕਰੋ। ਕਿਉਂਕਿ ਇਹ ਵੀ ਜਿਹੜਾ ਕੇਸ ਹੋਇਆ, ਜਿੰਨਾ ਮੈਨੂੰ ਪਤਾ ਲੱਗਿਆ, ਇਹ ਵੀ ਜਿਹੜਾ ਕੇਸ ਹੋਇਆ, ਇਸ ਜਿਸ ਬੰਦਾ ਮਾਸਟਰਮਾਈਂਡ ਸੀਗਾ, ਉਹਦਾ ਪਹਿਲਾਂ ਇਹਦੀ ਕੋਈ ਹਿਸਟਰੀ ਨਹੀਂ ਸੀਗੀ। ਉਹਨੂੰ ਇਹ ਮਿਥਾਈਲ ਐਲਕੋਹਲ, ਜਿਹੜਾ ਕਿ ਪੇਂਟ ਜਾਂ ਐਡਹੈਸਿਵ ਜਾਂ ਪੋਲੀਥੀਨ ਬਣਾਉਣ ਦੇ ਵਿੱਚ ਯੂਜ਼ ਹੁੰਦਾ ਹੈ, ਉਹਨੂੰ ਕਿਸੇ ਬਾਹਰਲੀ ਸਟੇਟ ਤੋਂ ਸਪਲਾਈ ਹੋਇਆ ਤੇ ਉਹਨੇ ਫਿਰ ਇਹ ਕੰਮ ਕੀਤਾ ਹੈ, ਜਿਹਦੇ ਨਾਲ ਪਹਿਲਾਂ ਹੀ ਇੰਸੀਡੈਂਟ ਸੀਗਾ ਤੇ ਪਹਿਲਾਂ ਹੀ ਕਿਉਂਕਿ ਜਾਣਕਾਰੀ ਨਹੀਂ ਸੀਗੀ ਵੀ ਕਿਵੇਂ ਕਿੰਨੀ ਜ਼ਹਿਰ ਹੈ, ਕਿੰਨੀ ਜ਼ਹਿਰ ਦੀ ਮਾਤਰਾ ਇਸ ਦੇ ਵਿੱਚ, ਉਹਨੇ ਇਸ ਤਰੀਕੇ ਨਾਲ ਇਹ ਵੇਚੀ ਹੈ, ਜਿਹਦੀ ਵਜ੍ਹਾ ਕਰਕੇ ਇਹ ਮੌਤਾਂ ਨੇ ਹੋਈਆਂ ਨੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਲੋਕਾਂ ਨੂੰ ਕਿ ਕਿਰਪਾ ਕਰਕੇ ਇਹੋ ਜਿਹੇ ਕਿਸੇ ਵੀ ਛੋਟੇ-ਮੋਟੇ ਹਲਕੇ ਲਾਲਚਾਂ ਦੇ ਵਿੱਚ ਆ ਕੇ ਆਪਦੀਆਂ ਤੇ ਆਪਦੇ ਪਰਿਵਾਰਾਂ ਦੀਆਂ ਜਾਨਾਂ ਖਤਰੇ ਦੇ ਵਿੱਚ ਨਾ ਪਾਓ। ਜੇ ਕੋਈ ਇਹੋ ਜਿਹਾ ਵੇਚਦਾ ਹੈ, ਉਹ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਇਨਫੋਰਮ ਕਰੋ, ਉਹ ਤੇ ਸਖਤ ਕਾਰਵਾਈ ਹੋਊਗੀ। ਔਰ ਨਾਲ ਹੀ ਮੈਂ ਇਸ ਤੋਂ ਅਗਲੀ ਗੱਲ ਇਹ ਵੀ ਕਹੂੰਗਾ ਕਿ ਜਿਹੜੇ ਇਹੋ ਜਿਹੇ ਕੰਮਾਂ ਦੇ ਵਿੱਚ ਗੁਨਾਹਗਾਰ ਨੇ, ਚਾਹੇ ਕੋਈ ਨਕਲੀ ਸ਼ਰਾਬ ਵੇਚੀ ਹੈ ਕਿਸੇ ਨੇ ਜਿਹਦੇ ਕਰਕੇ ਮੌਤਾਂ ਹੋਈਆਂ ਨੇ, ਚਾਹੇ ਕੋਈ ਨਸ਼ਾ ਵੇਚਦਾ ਹੈ, ਇਹ ਮੈਂ ਸਮਝਦਾ ਕਿ ਸਰਕਾਰਾਂ ਤੇ ਪੁਲਿਸ ਵੱਲੋਂ ਤਾਂ ਪੂਰੀ ਸਖਤੀ ਹੈ ਹੀ, ਪਰ ਨਾਲ ਨਾਲ ਲੋਕਾਂ ਨੂੰ ਵੀ, ਸਮਾਜ ਨੂੰ ਵੀ ਇਸ ਗੱਲ ਦੀ ਕਸਮ ਖਾਣੀ ਚਾਹੀਦੀ ਹੈ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਜਿਹਦੇ ਨਾਲ ਲੋਕਾਂ ਦੀਆਂ ਜਾਨਾਂ ਤੇ ਖਤਰਾ ਬਣਦਾ, ਉਹੋ ਜਿਹੇ ਲੋਕਾਂ ਦੀਆਂ ਜ਼ਮਾਨਤਾਂ ਵੀ ਨਾ ਕਰਾਓ। ਜੇ ਜ਼ਮਾਨਤਾਂ ਨਹੀਂ ਕਰਾਵਾਂਗੇ ਤਾਂ ਹੀ ਇਹ ਕੋਹੜ ਹੈ ਜਿਹੜਾ ਇਹ ਪੱਕੇ ਤੌਰ ਦੇ ਉੱਪਰ ਵੱਢਿਆ ਜਾਊਗਾ। ਸਰਕਾਰ ਨੇ ਐਕਸਾਈਜ਼ ਡਿਪਾਰਟਮੈਂਟ ਨੂੰ ਦੀ ਦਰੁਸਤੀ ਕਰਕੇ ਜਿਹੜਾ ਰੈਵਨਿਊ 6000 ਕਰੋੜ ਤੇ ਸੀਗਾ, ਉਹ 10,000 ਕਰੋੜ ਤੇ ਲੈ ਗਏ, 10,000 ਕਰੋੜ ਤੇ ਲੈ ਗਏ। That means ਉਹਦੇ ਨਾਲ ਜਿਹੜੀ ਡਿਸਟਿਲਰੀਆਂ ਦੇ ਵਿੱਚੋਂ ਜਿਹੜੀ ਸ਼ਰਾਬ ਦੀ ਕੋਈ ਸਮਗਲਿੰਗ ਹੁੰਦੀ ਸੀਗੀ, ਉਹ ਬੰਦ ਹੋ ਚੁੱਕੀ ਪੰਜਾਬ ਦੀਆਂ ਡਿਸਟਿਲਰੀਆਂ ਦੇ ਵਿੱਚੋਂ। ਹੁਣ ਇਹ ਜਿਹੜਾ ਮਸਲਾ ਹੈ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਤੁਸੀਂ ਪਲੀਜ਼ ਟਰਾਈ ਟੂ ਅੰਡਰਸਟੈਂਡ ਮੈਂ ਕੀ ਕਹਿ ਰਿਹਾ। ਮੈਂ ਇਹ ਕਹਿ ਰਿਹਾ ਵੀ ਜੇ ਆਹ ਸ਼ਰਾਬ ਜੇ ਕਿਸੇ ਪੰਜਾਬ ਦੀ ਡਿਸਟਿਲਰੀ ਦੇ ਵਿੱਚੋਂ ਨਿਕਲ ਕੇ ਆਈ ਹੈ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਕਿਸੇ ਸਰਕਾਰ ਦੇ ਵੱਲੋਂ ਦਿੱਤੇ ਹੋਏ ਠੇਕੇ ਦੇ ਵਿੱਚੋਂ ਨਿਕਲ ਕੇ ਆਈ ਹੈ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਕੋਈ ਇੱਕ ਬੰਦਾ, A, B, C, ਕੋਈ ਵੀ ਬੰਦਾ, ਪੰਜਾਬ 'ਚ 3 ਕਰੋੜ ਜਨਤਾ ਹੈ ਜੀ, ਜੇ ਕੋਈ ਵੀ ਬੰਦਾ ਕਿਤੇ ਆਪਣਾ ਯੂਪੀ ਤੋਂ ਜਾਂ ਹਰਿਆਣੇ ਤੋਂ ਮਿਥਾਈਲ ਐਲਕੋਹਲ ਬਣਾ ਕੇ ਉਹਨੂੰ ਬੋਤਲਾਂ 'ਚ ਬੰਦ ਕਰ ਕਰ ਵੇਚੀ ਚੱਲੂਗਾ ਤੇ ਜਿਹਦਾ ਕਿ ਇਸ ਕੰਮ ਵਾਸਤੇ ਪਹਿਲਾਂ ਰਿਕਾਰਡ ਨਹੀਂ ਹੈਗਾ, ਉਹ ਸਰਕਾਰ ਨੂੰ ਕਿਵੇਂ ਪਤਾ ਲੱਗੂਗਾ ਜੀ? ਇਹਦੇ ਵਾਸਤੇ ਤਾਂ ਲੋਕਾਂ ਨੂੰ ਆਪ ਨੂੰ ਵੀ ਜਾਗਰੂਕ ਹੋਣਾ ਪਊਗਾ। ਮਿਥਾਈਲ ਐਲਕੋਹਲ ਜਿਹੜਾ ਕਿ ਪੇਂਟ ਦੇ ਵਿੱਚ ਯੂਜ਼ ਹੁੰਦਾ ਹੈ। ਹੁਣ ਤੁਸੀਂ ਆਪਣੇ ਘਰੇ ਸਪਿਰਿਟ ਪਈ ਹੈ ਜਾਂ ਟਾਇਲਟ ਸਾਫ਼ ਕਰਨ ਵਾਲਾ ਸਪਰੇਅ ਪਿਆ ਹੈ, ਉਹਨੂੰ ਤੁਸੀਂ ਕਾ ਦੇ ਉਹਦੇ 'ਚ ਸੌਂਫ ਇਲਾਇਚੀਆਂ ਪਾ ਕੇ ਤੁਸੀਂ ਤੁਹਾਡੇ ਜਾਂ ਮੇਰੇ ਕੋਲ ਕੋਈ ਵੀ ਵੇਚਣਾ ਸ਼ੁਰੂ ਕਰ ਦੇ, ਉਹਨੂੰ ਪੀਣਾ ਸ਼ੁਰੂ ਕਰ ਦੇਣਾ, ਤੇ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਜ਼ਹਿਰ ਹੈ, ਨਿਰਾ ਹੀ ਜ਼ਹਿਰ ਹੈ ਜੋ ਪੀਤਾ ਗਿਆ। ਇਹਦਾ ਅਸਰ ਹੈ ਜਿਹੜਾ ਇਹ 4 ਦਿਨ ਤੱਕ ਰਹਿੰਦਾ, 96 ਘੰਟੇ ਤੱਕ ਆ। ਜੇ ਅੱਜ ਪਰਸੋਂ ਦੀਆਂ ਹੀ ਟੀਮਾਂ ਨੇ ਜਿਹੜੀਆਂ ਉਹ ਮੈਡੀਕਲ ਟੀਮਾਂ ਨੇ ਜਿਹੜੀਆਂ ਉਹ ਘਰ ਘਰ ਫਿਰ ਕੇ ਸਰਵੇ ਕਰ ਰਹੇ ਨੇ ਵੀ ਜੇ ਭਾਈ ਕਿਸੇ ਨੇ ਇੱਕ ਘੁੱਟ ਵੀ ਪੀਤੀ ਹੈ ਤਾਂ ਦੱਸ ਦਿਓ ਸਾਨੂੰ ਤਾਂ ਕਿ ਅਸੀਂ ਉਹਦਾ ਇਲਾਜ ਕਰਾ ਲਈਏ।
ਕੀ ਸਰਕਾਰ ਕੋਲੇ ਕੋਈ ਇਸ ਤਰ੍ਹਾਂ ਦੀ ਤੁਸੀਂ ਕੋਈ ਸਿਫਾਰਿਸ਼ ਕਰੋਗੇ ਜਾ ਕੇ ਜੀ, ਕਿਉਂਕਿ ਸਰਕਾਰ ਦੇ ਵਿੱਚ ਮੰਤਰੀ ਹੋ ਜੀ?
ਇਸ ਤਰ੍ਹਾਂ ਹੈ ਕਿ ਇਹ ਸਰਕਾਰ ਦੇ ਸੀਐਮ ਸਾਹਿਬ ਦੇ ਵੀ, ਚੀਮਾ ਜੀ ਦੇ ਵੀ, ਮੇਰੇ ਵੀ, ਸਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੈ ਤੇ ਮੈਂ ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਮੈਂ ਕੋਈ ਅਮਾਉਂਟ ਜਾਂ ਫਿਗਰ ਅਨਾਉਂਸ ਨਹੀਂ ਕਰ ਸਕਦਾ।